ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Tadka ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਰੈਸਪੀ ਲੈ ਕੇ ਆਏ ਹਾਂ। ਅੱਜ ਆਪਾਂ Manchurian ਬਣਾ ਕੇ ਤਿਆਰ ਕਰਾਂਗੇ। Veg Manchurian ਬਣਾਉਣਾ, ਜਿਹਦੇ ਲਈ ਆਪਾਂ ਨੇ ਵੈਜੀਟੇਬਲ ਲਈ ਆ। ਇੱਥੇ ਮੈਂ ਫੁੱਲ ਗੋਭੀ ਲਈ ਆ, ਥੋੜੀ ਜਿਹੀ ਫੁੱਲ ਗੋਭੀ, ਸ਼ਿਮਲਾ ਮਿਰਚ ਤੇ ਗਾਜਰ ਲਈ ਆ, ਤੇ ਇੱਥੇ ਮੈਂ ਥੋੜੀ ਜਿਹੀ ਬੰਦ ਗੋਭੀ ਲਈ ਆ। ਹੁਣ ਆਪਾਂ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਕੇ ਕੱਟ ਕੇ ਰੱਖ ਲਿਆ। ਹੁਣ ਆਪਾਂ ਇਹਨਾਂ ਨੂੰ ਚੌਪਰ 'ਚ ਚੌਪ ਕਰਾਂਗੇ। ਆਪਾਂ ਨੇ ਚੌਪ ਕਰਕੇ ਇਹਨਾਂ ਨੂੰ ਰੱਖ ਲੈਣਾ। ਹਾਂਜੀ, ਆਪਣਾ ਜਿਹੜਾ ਸਬਜ਼ੀਆਂ ਦਾ ਆਪਾਂ ਨੇ ਚੌਪ ਕਰਕੇ ਰੱਖ ਲਿਆ ਇਹਨਾਂ ਨੂੰ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ 1 ਚਮਚ ਅਦਰਕ ਤੇ ਲਸਣ ਦਾ ਪੇਸਟ ਐਡ ਕਰਾਂਗੇ। ਇਹਨੂੰ ਮੈਂ ਕੁੱਟ ਲਿਆ ਸੀ। ਹੁਣ ਆਪਾਂ ਇਹਦੇ ਵਿੱਚ ਚੌਥਾ ਚਮਚ, 1 ਚਮਚ ਦਾ ਚੌਥਾ ਹਿੱਸਾ ਜਿਹੜਾ ਆਪਾਂ ਇਹਦੇ ਵਿੱਚ ਕਾਲੀ ਮਿਰਚ ਐਡ ਕਰਾਂਗੇ। ਤੇ ਆਪਾਂ ਹੁਣ ਇਹਦੇ ਵਿੱਚ ਵਾਈਟ ਨਮਕ ਐਡ ਕਰਾਂਗੇ। ਵਾਈਟ ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਮੈਂ ਪੌਣਾ ਜਿਹਾ ਚਮਚ ਹੀ ਐਡ ਕਰ ਰਹੀ ਹਾਂ। ਤੇ ਹੁਣ ਆਪਾਂ ਨੇ ਇਹਦੇ ਵਿੱਚ 2 ਚਮਚ ਭਰ ਕੇ ਮੈਦਾ ਐਡ ਕਰ ਦੇਣਾ। ਤੇ ਹੁਣ ਆਪਾਂ ਨੇ ਇਹਦੇ ਵਿੱਚ ਕੋਰਨ ਫਲਾਰ ਦੇ ਵੀ 2 ਚਮਚ ਹੀ ਐਡ ਕਰਨੇ ਆਪਾਂ ਨੇ। ਤੁਸੀਂ ਇੱਥੇ ਅਰਾਰੋਟ ਵੀ ਐਡ ਕਰ ਸਕਦੇ ਹੋ। ਹੁਣ ਆਪਾਂ ਨੇ ਇਹਨੂੰ ਮਿਕਸ ਕਰ ਲੈਣਾ। ਹਾਂਜੀ, ਆਪਾਂ ਨੇ ਇਹਨੂੰ ਮਿਕਸ ਕਰ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹਦੀ ਛੋਟੀ ਛੋਟੀ ਬਾਲਸ ਬਣਾ ਕੇ ਰੈਡੀ ਕਰਾਂਗੇ। ਬਾਲਸ ਆ ਜਿਹੜੀਆਂ ਆਪਾਂ ਨੇ ਬਿਲਕੁਲ ਛੋਟੀ ਛੋਟੀ ਬਣਾਉਣੀਆਂ। ਹਾਂਜੀ, ਇਦਾਂ ਆਪਾਂ ਨੇ ਇਹਦੀ ਬਾਲਸ ਰੈਡੀ ਕਰ ਲੈਣੀ ਆ। ਹਾਂਜੀ, ਇਦਾਂ ਆਪਾਂ ਨੇ ਇਹਦੀ ਛੋਟੀ ਛੋਟੀ ਸਾਰੀ ਬਾਲਸ ਰੈਡੀ ਕਰ ਲੈਣੀ ਆ।
ਹਾਂਜੀ, ਇੱਧਰ ਆਪਾਂ ਨੇ ਗੈਸ ਤੇ ਪਹਿਲਾਂ ਹੀ ਤੇਲ ਸੀ ਜਿਹੜਾ ਉਹ ਗਰਮ ਕਰਨਾ ਰੱਖਤਾ ਸੀ ਤੇ ਤੇਲ ਆ ਜਿਹੜਾ ਆਪਣਾ ਉਹ ਚੰਗੀ ਤਰੀਕੇ ਨਾਲ ਗਰਮ ਹੋ ਚੁੱਕਿਆ। ਹੁਣ ਆਪਾਂ ਜਿਹੜੀ ਗੈਸ ਦੀ ਫਲੇਮ ਨੂੰ ਸਿਮ ਤੇ ਕਰਤਾ। ਹੁਣ ਆਪਾਂ ਜਿਹੜੇ ਆਪਣੇ Manchurian ਬਾਲਸ ਰੈਡੀ ਕੀਤੇ ਸੀ, ਉਹ ਹੁਣ ਇੱਕ ਇੱਕ ਕਰਕੇ ਇਹਦੇ ਵਿੱਚ ਪਾਵਾਂਗੇ। ਹਾਂਜੀ, ਆਪਾਂ ਜਿਹੜੇ ਹੁਣ Manchurian ਬਾਲਸ ਰੈਡੀ ਕੀਤੇ ਸੀ, ਉਹ ਇੱਕ ਇੱਕ ਕਰਕੇ ਇਹਦੇ ਵਿੱਚ ਪਾਵਾਂਗੇ ਤੇ ਉਹਨੂੰ ਫਰਾਈ ਕਰਾਂਗੇ। ਹਾਂਜੀ, ਆਪਣੀ ਜਿਹੜੀ Manchurian ਬਾਲਸ ਆ ਉਹ ਬਣ ਕੇ ਰੈਡੀ ਆ, ਉਹ ਚੰਗੀ ਤਰ੍ਹਾਂ ਪੱਕ ਚੁੱਕੇ ਆ। ਆਪਾਂ ਨੂੰ 5 ਤੋਂ 10 ਮਿੰਟ ਲੱਗੇ ਇਹਨਾਂ ਨੂੰ ਪਕਾਉਣ ਲਈ। ਆਪਾਂ ਨੇ ਗੈਸ ਦੀ ਜਿਹੜੀ ਫਲੇਮ ਨੂੰ ਸਲੋ ਤੇ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਇਆ ਤਾਂ ਜੋ ਇਹ ਵਿੱਚੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਹੁਣ ਆਪਾਂ ਨੇ ਇਹਨਾਂ ਨੂੰ ਕੱਢ ਲੈਣਾ। ਤੁਸੀਂ ਦੇਖ ਸਕਦੇ ਹੋ। ਹੁਣ ਐਵੇਂ ਹੀ ਜਿਹੜੇ ਆਪਣੇ ਹੋਰ Manchurian ਬਾਲਸ ਰਹਿ ਗਈਆਂ, ਆਪਾਂ ਨੇ ਉਹਨਾਂ ਨੂੰ ਵੀ ਐਦਾਂ ਹੀ ਪਕਾ ਲੈਣਾ। ਹਾਂਜੀ, Manchurian ਬਾਲਸ ਆ ਜਿਹੜੇ ਆਪਣੇ ਬਣ ਕੇ ਰੈਡੀ ਆ ਤੇ ਹੁਣ ਆਪਾਂ ਇਹਨੂੰ ਤੜਕਾ ਲਾਉਂਦੇ ਆ। ਹਾਂਜੀ, ਆਪਾਂ Manchurian ਤੜਕਾ ਲਾਉਣ ਲਈ ਕੜਾਹੀ ਵਿੱਚ ਤੇਲ ਆ ਜਿਹੜਾ ਉਹ ਗਰਮ ਕਰ ਲਿਆ। ਤੇਲ ਆਪਣਾ ਜਿਹੜਾ ਪ੍ਰੋਪਰ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ 1 ਚਮਚ ਅਦਰਕ ਤੇ ਲਸਣ ਦਾ ਪੇਸਟ ਪਾਵਾਂਗੇ। ਇਹਨੂੰ ਮੈਂ ਕੁੱਟ ਕੇ ਤਿਆਰ ਕਰ ਲਿਆ ਸੀ। ਹਲਕਾ ਜਿਹਾ ਇਹਨੂੰ ਫਰਾਈ ਕਰਾਂਗੇ। ਹੁਣ ਮੈਂ ਇੱਕ ਪਿਆਜ਼ ਤੇ ਇੱਕ ਸ਼ਿਮਲਾ ਮਿਰਚ ਨੂੰ ਇਸ ਤਰੀਕੇ ਨਾਲ ਕੱਟ ਲਿਆ ਤੇ ਹੁਣ ਇਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਪਹਿਲਾਂ ਆਪਾਂ ਪਿਆਜ਼ ਨੂੰ ਪਾਵਾਂਗੇ।
ਤੇ ਇਹਨੂੰ ਹਲਕਾ ਜਿਹਾ ਫਰਾਈ ਕਰਾਂਗੇ। ਹਾਂਜੀ, ਪਿਆਜ਼ ਆ ਜਿਹੜੇ ਆਪਣੇ ਬਰਾਊਨ ਹੋ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਗਾਜਰ ਐਡ ਕਰਾਂਗੇ। ਇਹਨੂੰ ਮੈਂ ਕੱਦੂਕਸ ਕਰ ਲਿਆ ਸੀ, ਥੋੜੀ ਜਿਹੀ ਗਾਜਰ ਐਡ ਕਰਾਂਗੇ, ਥੋੜੀ ਜਿਹੀ ਇਹ ਬੰਦ ਗੋਭੀ, ਤੇ ਇੱਧਰ ਮੈਂ ਇੱਕ ਸ਼ਿਮਲਾ ਮਿਰਚ ਲਈ ਆ, ਇਹ ਵੀ ਵਿੱਚ ਐਡ ਕਰਾਂਗੇ ਤੇ ਇਹਨੂੰ ਮਿਕਸ ਕਰਾਂਗੇ। ਹਲਕਾ ਜਿਹਾ ਇਹਨਾਂ ਨੂੰ ਫਰਾਈ ਕਰਾਂਗੇ ਆਪਾਂ। 2 ਮਿੰਟ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਇੱਥੇ ਮੈਂ ਇੱਕ ਬਾਉਲ ਲਿਆ, ਇਹਦੇ ਵਿੱਚ ਮੈਂ 2 ਚਮਚ ਟੋਮੈਟੋ ਸੌਸ ਦੇ ਪਾਵਾਂਗੀ ਤੇ 1 ਚਮਚ ਇੱਥੇ ਮੈਂ ਪਾਵਾਂਗੀ ਰੈੱਡ ਚਿੱਲੀ ਸੌਸ ਤੇ 2 ਚਮਚ ਆਪਾਂ ਇਹਦੇ ਵਿੱਚ ਸੋਇਆ ਸੌਸ ਦੇ ਐਡ ਕਰਨੇ ਆ ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਐਡ ਕਰਾਂਗੇ ਤੇ ਇਹਨਾਂ ਨੂੰ ਮਿਕਸ ਕਰ ਲਾਂਗੇ। ਇਹ ਸੌਸ ਆ ਜਿਹੜੀ ਆਪਣੀ ਬਣ ਕੇ ਤਿਆਰ ਆ। ਹਾਂਜੀ, ਆਪਣੀ ਸੌਸ ਆ ਜਿਹੜੀ ਉਹ ਪ੍ਰੋਪਰ ਬਣ ਕੇ ਤਿਆਰ ਆ। ਹਾਂਜੀ, ਆਪਣਾ ਜਿਹੜਾ ਮਸਾਲਾ, ਜਿਹੜੀ ਸਬਜ਼ੀਆਂ ਆਪਣੀਆਂ ਪੱਕ ਚੁੱਕੀਆਂ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿਹੜਾ ਨਮਕ ਐਡ ਕਰਾਂਗੇ। ਨਮਕ ਆਪਾਂ ਨੇ ਜ਼ਿਆਦਾ ਨਹੀਂ ਐਡ ਕਰਨਾ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਕਾਲੀ ਮਿਰਚ ਐਡ ਕਰਾਂਗੇ, ਇੱਥੇ ਕਸ਼ਮੀਰੀ ਲਾਲ ਮਿਰਚ, ਤੇ ਆਪਾਂ ਨੇ ਹੁਣ ਇਹਨੂੰ ਮਿਕਸ ਕਰ ਦੇਣਾ।
ਤੇ ਹੁਣ ਆਪਾਂ ਨੇ ਜਿਹੜੀ ਸੌਸ ਤਿਆਰ ਕੀਤੀ ਸੀ ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇਸੇ ਕੋਲੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ। ਤੇ ਹੁਣ ਆਪਾਂ ਇਹ ਪਾਣੀ ਵੀ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਆਪਾਂ ਇਹਨੂੰ ਥੋੜਾ ਟਾਈਮ ਪਕਾਵਾਂਗੇ। ਹਾਂਜੀ, ਆਪਾਂ ਹੁਣ ਇੱਥੇ ਨਾ 1 ਚਮਚ ਕੋਰਨ ਫਲਾਰ ਦਾ ਲਿਆ ਇੱਕ ਬਾਉਲ 'ਚ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਕੇ ਇਹਦਾ ਇੱਕ ਘੋਲ ਬਣਾ ਲਾਂਗੇ। ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ, ਇਹਦੇ ਵਿੱਚ ਕੋਈ ਵੀ ਲੰਗਸ ਨਹੀਂ ਰਹਿਣਾ ਚਾਹੀਦਾ। ਫਲਾਰ ਦਾ ਘੋਲ ਤਿਆਰ ਕੀਤਾ ਸੀ, ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਹੁਣ ਕੋਰਨ ਫਲਾਰ ਦਾ ਜਿਹੜਾ ਘੋਲ ਆ ਉਹ ਪਾਉਣ ਨਾਲ ਇਹਦੀ ਜਿਹੜੀ ਗ੍ਰੇਵੀ ਆ ਉਹ ਬੜੀ ਜਲਦੀ ਥਿੱਕ ਹੋ ਜਾਵੇਗੀ। ਆਪਾਂ ਨੇ ਗੈਸ ਦੀ ਫਲੇਮ ਨੂੰ ਜਿਹੜਾ ਸਲੋ ਤੇ ਕਰ ਦੇਣਾ। ਹਾਂਜੀ, ਆਪਾਂ ਨੇ ਇਹਦੇ ਵਿੱਚ ਧਨੀਆ ਪਾਇਆ ਤੇ ਇਹਨੂੰ ਮਿਕਸ ਕਰਾਂਗੇ। ਤੇ ਹੁਣ ਆਪਾਂ ਜਿਹੜੀਆਂ Manchurian ਬਾਲਸ ਬਣਾਈਆਂ ਸੀ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਹਨੂੰ ਮਿਕਸ ਕਰਾਂਗੇ। ਇਹ ਬੋਲਸ ਨੂੰ ਆਪਾਂ ਨੇ ਚੰਗੀ ਤਰ੍ਹਾਂ ਸੌਸ ਨਾਲ ਡਿਪ ਕਰ ਦੇਣਾ। ਆਪਾਂ ਨੇ ਇਹਨੂੰ ਡਿਪ ਕਰਕੇ ਚੰਗੀ ਤਰ੍ਹਾਂ ਹੁਣ ਇਹਨੂੰ ਜ਼ਿਆਦਾ ਨਹੀਂ ਪਕਾਣਾ, ਬਸ ਥੋੜਾ ਜਿਹਾ ਸੇਕ ਲਵਾ ਕੇ ਤੇ ਗੈਸ ਨੂੰ ਆਪਾਂ ਨੇ ਬੰਦ ਕਰ ਦੇਣਾ।
ਹਾਂਜੀ, ਆਪਣਾ ਜਿਹੜਾ Veg Manchurian ਆ ਉਹ ਬਣ ਕੇ ਪ੍ਰੋਪਰ ਤਿਆਰ ਆ, ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਵੀ ਬਹੁਤ ਵਧੀਆ ਆਇਆ। ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ LIKE, SHARE ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਹੁਣ ਆਪਾਂ ਇਹਨੂੰ ਥੋੜਾ ਜਿਹਾ ਧਨੀਏ ਨਾਲ ਡੈਕੋਰੇਟ ਕਰਾਂਗੇ। ਹਾਂਜੀ, ਆਪਣੀ ਵੀਡੀਓ ਨੂੰ ਵੇਖਣ ਲਈ thank you.